ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਅੱਜ ਵੀ ਵੇਖੋ ਬਾਈ ਇਹਨਾਂ ਕੋਲ ਨੀਲੀ ਬੂਰੀ, ਕੱਲੀ ਨੀਲੀ ਮੋਹਰਾਂ ਤੁਹਾਨੂੰ ਪਤਾ ਹੁੰਦੀਆਂ ਹੁੰਦੀਆਂ ਤੇ ਹੈ ਵੀ ਛੇ ਸੱਤ ਲੱਖ ਝੋਟੇ ਸੇਲ ਆ। ਬਾਕੀ ਆਪਾਂ ਫੌਜੀ ਸਾਹਿਬ ਨਾਲ ਗੱਲ ਕਰਦੇ ਆ ਤੇ ਫੌਜੀ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਹੁਤ ਕਿਰਪਾ ਦਿਆ ਜੀ, ਬਹੁਤ ਕਿਰਪਾ ਦਿਆ ਪਰਮੇਸ਼ਰ ਦੀ, ਬਹੁਤ ਕਿਰਪਾ ਦਿਆ ਜੀ ਮਹਾਰਾਜ ਦੀ।
ਹੋਰ ਸੁਣਾਓ? ਵਧੀਆ। ਡੰਡਾ ਨਾਲ ਹੀ ਲਈ ਜਾਂਦੇ।
ਡੰਡਾ ਚਲੋ ਪੁਰਾਣੀ ਵੀ ਚਾਹੀਦੀ ਹੈ ਨਾ ਜੀ।
ਹੋਰ ਸੁਣਾਓ?
ਹਾਂਜੀ, ਸਭ ਵੀਰ ਭੈਣਾਂ ਭਰਾਵਾਂ ਨੂੰ Sandeep dairy farm ਵੇਖਣ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਕਿਰਪਾ ਜੀ।
ਸਤਿ ਸ਼੍ਰੀ ਅਕਾਲ। ਹਾਂਜੀ
Sandeep dairy farm ਸਾਰੇ ਵੇਖਣ ਵਾਲੇ ਭੈਣ ਭਰਾਵਾਂ ਨੂੰ, ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ। ਚਲੋ ਹੋਰ ਸੁਣਾਓ ਫੌਜੀ ਸਾਹਿਬ?
ਹਾਂਜੀ, ਸਭ ਕਿਰਪਾ ਦਿਆ ਜੀ, ਕਿਰਪਾ ਦਿਆ ਜੀ।
ਠੀਕ ਹੈ ਮਾਲ ਫਿਰ?
ਹਾਂਜੀ, ਮਾਲ ਵੇਖ ਗਿਆ ਜੀ, ਮਾਲ ਆਪਣਾ ਉਦੋਂ ਹੀ ਵੇਖ ਗਿਆ ਜੀ, ਜਦੋਂ ਵੀਡੀਓ ਪਾਈ ਉਦੋਂ ਹੀ ਵਿਕ ਜਾਂਦਾ।
ਠੀਕ ਹੈ, ਠੀਕ ਹੈ।
ਹਾਂ, ਇੱਕ ਅੱਧੀ ਬਾਈ ਝੋਟੀ ਰਵੇ, ਉਹ ਅਗਲੇ ਦਿਨ ਵਿਕ ਜਾਂਦੀ ਆ।
ਚਲੋ ਚਲੋ ਠੀਕ ਬਾਤ ਹੈ, ਬਾਤ ਹੈ।
ਮਾਲ ਚੰਗਾ ਹੁੰਦਾ, ਭਾਅ ਹੁੰਦਾ ਵਿਕਣਾ ਹੀ ਆ ਜੀ। ਹਾਂਜੀ, ਭਾਅ ਚ ਦਿਆਂਗੇ ਤੇ ਚੰਗਾ ਦਿਆਂਗੇ ਉਹ ਵਿਕਣਾ।
ਬਿਲ ਬਿਲਕੁਲ ਫੌਜੀ ਸਾਹਿਬ, ਬਿਲਕੁਲ।
ਭਾਅ ਲਿਆਵਾਂਗੇ ਮਾੜਾ ਤੇ ਮੁੱਲ ਪਾਵਾਂਗੇ ਜ਼ਿਆਦਾ ਤਾਂ ਨਹੀਂ ਵਿਕਣਾ ਜੀ, ਉਹਨੇ ਬ੍ਰੇਕਾਂ ਲਾ ਲਾ ਵਿਕਣਾ।
ਨਹੀਂ ਵਿਕਣਾ।
ਇਹ ਗੱਲ ਹੈ, ਹਰ ਇੱਕ ਭੈਣ ਭਰਾ ਜਿਹੜਾ ਉਹਨਾਂ ਨੂੰ ਪਤਾ ਜੋ ਸੌਣ ਸੌਣ ਦੇ ਭਾਅ ਨਾਲ ਲਈਦਾ, ਸੌਣ ਦੇ ਭਾਅ ਨਾਲ ਮੈਂ ਦੇਣੀ।
ਹਾਂ ਬਿਲਕੁਲ। ਆਏ ਟੁੱਟ ਗਿਆ ਰੇਟ ਵਿੱਚ।
ਇਹ ਗੱਲ ਟੁੱਟ ਗਿਆ ਬਾਜ਼ਾਰ ਅੱਗੇ ਨੂੰ ਟੁੱਟਾ ਜੀ, ਪੰਜ ਚਾਰ ਹਜ਼ਾਰ ਟੁੱਟਾ ਤਾਂ ਹੀ ਉੱਥੋਂ ਤੋੜ ਕੇ ਲੈਣੀ, ਤੋੜ ਕੇ ਦੇਣੀ।
ਅੱਛਾ ਠੀਕ ਆ। ਹੋਰ ਬਿਲਕੁਲ।
ਠੀਕ ਹੈ, ਨਗਦੀ ਮੈਂ ਲੈਣੀ ਆ, ਨਗਦੀ ਆਪਾਂ ਦਿੰਦੇ ਆ ਭੈਣ ਭਰਾ, ਨਗਦੇ ਪੈਸੇ ਦੇ ਕੇ ਆਪਾਂ ਨੂੰ ਜਾਂਦੇ ਆ, ਆਪਾਂ ਵੀ ਨਗਦੀ ਲੈਂਦੇ ਆ।
ਹਾਂਜੀ ਹਾਂਜੀ।
ਜੇ ਆਪਾਂ ਭੈਣ ਭਰਾ ਨੂੰ ਮਤਲਬ ਇਹ ਨਹੀਂ ਵੀ ਉੱਥੋਂ ਟੁੱਟੀ ਤਾਂ ਆਪਾਂ ਨਹੀਂ ਤੋੜਨੀ, ਆਪਾਂ ਮੈਂ ਉਹਦਾ ਤੋੜ ਦੇਣੀ।
ਉਹਦੇ ਜ਼ੋਰ।
ਤੇਜ਼ੀ ਆ ਜੀ, ਚਲੋ ਪੰਜ ਚਾਰ ਹਜ਼ਾਰ ਪੈ ਜੂ ਤਾਂ ਅਸੀਂ ਉੱਧਰੋਂ ਲੈ ਲੈਣਾ, ਉਹਦੇ ਮਹਿਲ ਤੇ ਪੈਸੇ ਪੈਣੇ ਆ ਜੀ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਬੜਾ ਕੋ ਪਰਮੇਸ਼ਰ ਨੇ ਦਿੱਤਾ ਜੀ।
ਚਲੋ ਐਂ ਹੀ ਆ ਫੌਜੀ ਸਾਹਿਬ। ਅੱਜ ਆਪਾਂ ਸਾਰੇ ਇਕੱਠੇ ਕੀਤੇ ਭਈਆ,
ਹਾਂਜੀ ਹਾਂਜੀ, ਅੱਜ ਕਿੱਥੇ ਜਾ ਸਾਰੀ ਕੁਆਲਿਟੀ ਲੈਂਦੀ ਆ, ਬੂਰੀ ਨੀਲੀ ਵੀ, ਨੀਲੀ ਵੀ ਲੈਂਦੀ, ਬੂਰੀ ਨੀਲੀ ਵੀ, ਮੋਹਰਾ ਵੀ, ਗਾਂ ਵੀ।
ਬੂਰੀ ਨੀਲੀ ਕੱਲੀ ਨੀਲੀ। ਹਾਂ
ਉਹ ਭੈਣ ਭਰਾ ਸਾਰਿਆਂ ਤੋਂ ਗਾਂ ਨਹੀਂ ਤੁਸੀਂ ਲਿਆਉਂਦੇ, ਮੈਂ ਤਾਂ ਗਾਂ ਵੀ ਇੱਕ ਲੈ ਆਉਂਦੇ ਆ ਤੇ ਬੂਰੀ ਨੀਲੀ ਵੀ ਲੈ ਆਉਂਦੇ।
ਬਾਕੀ ਆਪਾਂ ਨੂੰ ਫੌਜੀ ਸਾਹਿਬ ਕਮੈਂਟ ਬਹੁਤ ਆਉਂਦੇ ਆਪਾਂ ਨੂੰ।
ਚਲੋ ਕੋਈ ਨਹੀਂ, ਜਿਹੜੀ ਚੀਜ਼ ਨੂੰ ਚੰਗਾ ਲੱਗੇ ਆ, ਚਲੋ ਉਹਦੇ ਚੰਗੀ ਗੱਲ ਹੈ ਜੀ। ਮਹਾਰਾਜ ਬਹੁਤ ਪਿਆਰ ਕਰਦੇ ਭੈਣ ਭਰਾ, ਬਹੁਤ ਬਹੁਤ ਧੰਨਵਾਦ ਭੈਣ ਭਰਾਵਾਂ ਦਾ, ਕਮੈਂਟ ਕਰਦੇ ਬਹੁਤ ਬਹੁਤ ਸੋਹਣੇ, ਮਾਲ ਵੀ ਚਲੋ ਚੰਗਾ ਦਿੰਦੇ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਕਰੋ ਜਿਹੜੇ ਕਮੈਂਟ ਕਰਦੇ ਬਈ। ਹਾਂ
ਮਹਾਰਾਜ ਹਰ ਕਿਤੇ ਕਿਰਪਾ ਰੱਖੇ।
ਫੌਜੀ ਸਾਹਿਬ ਅੱਜ ਫਿਰ ਕਰੀ ਸ਼ੁਰੂ, ਫਿਰ ਰੇਟ ਵੀ ਬਿਲਕੁਲ ਜਾਇਜ਼ ਹੀ।
ਹਾਂਜੀ, ਨਹੀਂ ਰੇਟ ਵੀ ਜਾਇਜ਼, ਰੇਟ ਵੀ ਸੌਣ ਵਾਲੇ, ਮੱਝਾਂ ਵੀ ਸੌਣ ਵਾਲੀਆਂ, ਰੇਟ ਵੀ ਸੌਣ ਵਾਲੇ।
ਆ ਜਾਓ ਫਿਰ, ਲਓ ਤੇ ਆ ਬਈ ਕਿੱਧਰੋਂ ਆ ਗਈ ਫੌਜੀ ਸਾਹਿਬ?
ਇਹ ਸੱਸੀਓਂ ਆਈ ਹੈ ਜੀ।
ਸਰਸਿਓ
ਹਾਂਜੀ, ਦੂਜਾ ਸੂਆ, ਛਿੱਗੀ ਦੰਦੀ ਆ ਜੀ, ਛੇ ਦੰਦ ਦਾ ਦੂਜਾ ਸੂਆ ਵਾ, ਪੰਜ ਦਿਨ ਸੂਈ ਨੂੰ ਹੋਇਆ ਅੱਜ।
ਛੇ ਦੰਦ। ਅੱਛਾ
ਪੰਜ ਲੀਟਰ ਤੇਰਾਂ ਲੀਟਰ ਦੁੱਧ ਆ, ਉਹਦਾ ਪੰਦਰਾਂ ਓਵਰ ਤੇਰਾਂ ਕੰਡੇ ਵਾਲਾ।
ਹੁਣ ਨੈਕਸਟ ਟਾਈਮ ਹੈਗਾ ਖਾਣਾ ਵਿਖਾਓ ਨੇੜੇ ਹੋ ਕੇ।
ਹਾਂਜੀ, ਕੰਡਾ ਆਪਣਾ ਕੋਈ ਲੈ ਕੇ ਆਵੇ, ਕੰਡੇ ਦੇ ਨਾਲ ਵੇਖੋ ਕਿੱਡੀ ਕਿੱਡੀ ਨਾੜ ਮੈਂ ਨੂੰ, ਆਪਣਾ ਕੰਡਾ ਲਿਆ ਕੇ ਤੇ ਮਿਣ ਲੇ।
ਹਾਂ
ਹਾਂਜੀ, ਉਹ ਵੇਖੋ ਇਹ ਪਾਸੇ ਵਿੱਚ ਕਿੱਡੀ ਕਿੱਡੀ ਸਪਲਾਈ ਵਾਲੀਆਂ ਨਾੜਾਂ ਵੇਖੋ, ਵੱਡੀ ਝੋਟੀ ਆਪਣੇ ਸਿਰ ਕਿੱਡੀ ਆ ਵੇਖੋ ਜੀ।
ਤੋਰੋ ਤੋਰੋ ਭਾਈ। ਲਓ ਜੀ ਵੇਖੋ ਆ, ਮੈਂ ਨਾ ਵੱਡੀ ਝੋਟੀ ਪੂਰੀ ਫਿਰ ਵਾਕਈ ਫੇਰ ਹੀ ਹੈ ਜੀ।
ਹਾਂਜੀ ਹਾਂਜੀ, ਮੈਂ ਐਡੀ ਕਿੱਥੇ ਜੰਮਦੀ, ਐਡੀ ਜੰਮਦੀ ਕਿੱਥੇ ਹੀ ਆ ਜੀ।
ਤੋਰੋ। ਨਹੀਂ ਨਹੀਂ ਜਾਵੇ ਜੀ ਕੁਆਲਿਟੀ।
ਹਾਂਜੀ ਹਾਂਜੀ, ਵੇਖੋ ਬੰਦਾ ਲਾ ਕੇ ਖਲੋਤਾ ਨਾ ਤੇ ਪੂਰਾ ਵੇਖੋ ਆਪਣੇ ਮੋਢੇ ਤੇ ਆਉਂਦੀ ਆ ਜੀ।
ਬਸ ਬਸ ਲੈ ਕੇ
ਹਾਂਜੀ, ਆਵਾ ਇਦਾਂ ਕਰਕੇ ਆਪਣੇ ਮੋਢੇ ਤੇ ਆਉਂਦੀ ਐਡੀ, ਮੈਂ ਕਿੱਥੇ ਲੱਗੀ।
ਵੇਖੋ ਝੋਟੀ ਵੇਖੋ ਜੈਡ ਬਲੈਕ ਹੀ ਆ, ਬਸ ਥੋੜੇ ਥੋੜੇ ਵਾਲ ਹੀ ਚਿੱਟੇ ਆ।
ਹਾਂਜੀ, ਬਿਲਕੁਲ ਜੱਟ ਬਣਾ, ਹਾਂ ਪਿਓਰ ਮੋਹਰਾ।
ਪਿਓਰ ਮੋਹਰਾ। ਹੁਣ ਜੇ ਕੱਟਾ ਆ ਗਿਆ ਮਗਰ, ਕੱਟਾ ਮਗਰ ਆ ਗਿਆ।
ਇਹਦਾ ਮਗਰ ਕੱਟਾ ਜੀ, ਪੰਜਵਾਂ ਦਿਨ ਸੂਬੇ ਦਾ, ਪੰਜਵੇਂ ਦਿਨ ਦਾ ਸੂਆ ਜੀ।
ਲੈ ਬਈ ਇਹਦੇ ਕਮਾ ਲੈ ਮਾਰ ਇਹ ਇੱਥੇ ਜਾ
ਸੱਜੇ ਸੱਜੇ ਇੱਥੇ ਰੋਕ, ਬਸ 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 ਭਾਈ, ਬਸ ਕੁਛ ਨਹੀਂ, ਬਸ ਚੱਲ ਜਾਣ ਦੇ ਮਗਰੋਂ।
ਲੈ ਹੌਲੀ ਹੌਲੀ
ਡਰਾ ਨਾ ਮੈਨੂੰ, ਡਰਾ ਡਰਾ ਨਾ ਬੱਚੇ ਦਾ ਕਰਕੇ
ਬਸ ਬਸ ਧਿਆਨ ਧਿਆਨ ਨਾਲ, ਕੁਝ ਨਹੀਂ, ਡਰਾ ਡਰਾ।
ਹੌਲੀ ਹੌਲੀ ਆ ਜਾਓ, ਆ ਜਾਓ, ਆ ਜਾਓ, ਹੌਲੀ ਹੌਲੀ।
ਅਜੇ ਭੱਜਣਾ ਮੈਂ ਭੱਜੇ ਭੱਜੇ ਨਾ
ਐ ਚੰਗੀ ਫੌਜੀ ਸਾਹਿਬ, ਬਹੁਤ ਵੱਡੀ, ਬਹੁਤ ਝੋਟੀ ਝੜੀਕੀ ਫਿਰਦੀ ਆ ਕਿ ਨਹੀਂ?
ਬੱਚੇ ਦਾ ਕਿ ਤਾਜ਼ੀਆਂ ਸਵੇਰੇ ਹੁੰਦੀਆਂ ਨਾ,
ਹਾਂਜੀ।
ਤਾਂ ਕਰਕੇ ਭੱਜਦੇ ਮਰਦੇ ਹੁੰਦੇ ਨੇ।
ਹਾਂ,
ਉਹ ਨਹੀਂ ਗੱਲ
ਆ ਬਸ ਠੀਕ ਆ।
ਇੰਨਾ ਚਿਰ ਮੈਂ ਉਹਨੂੰ ਇੱਕ ਸਾਈਡ ਤੇ ਬੰਨ ਕੇ ਪਰੇ ਹੋ ਜਾ ਤੇ ਬੱਚੇ ਬੰਨ ਕੇ ਦੇ ਦੋ ਸੰਦੀਪ ਸਿੰਘ, ਜਿੰਨੇ ਦੀ ਝੋਟੀ ਆ ਜੀ ਉਹਦੀ ਸੀਜ਼ਨ ਦੇ ਹਿਸਾਬ ਨਾਲ ਆਪਾਂ ਲਈ ਸੀਜ਼ਨ ਦੇ ਹਿਸਾਬ ਨਾਲ ਦੇ ਦੇਣੀ ਆ ਜੀ।
ਹਾਂਜੀ ਫੌਜੀ ਸਾਹਿਬ, ਫਿਰ
ਝੋਟੀ ਦੇ ਇਹੋ ਜੀ ਮਤਲਬ ਢਾਈ ਲੱਖ ਨੂੰ ਵਿਕਦੀ ਆ, ਦੀਵਾਲੀ ਵਿਸਾਖੀ ਦੇ ਸੂਬੇ ਢਾਈ ਲੱਖ ਨੂੰ ਵਿਕਦੀ ਆ। ਆਪਾਂ ਅੱਜ ਦੇ ਭਾਅ ਨਾਲ ਹੀ ਅੱਜ ਦੇ ਨਾਲ ਦੇ ਦੇਣੀ ਆ ਜੀ।
ਬਿਲਕੁਲ।
ਇੱਕ ਸੱਤਰ ਦੀ ਦੇ ਦਈਏ ਜੀ।
ਨਹੀਂ, ਤੁਸੀਂ ਆਪੇ ਹੀ ਦੱਸ ਦਿਓ।
ਵੇਖੋ ਝੋਟੀ ਬਹੁਤ ਵੱਡੀ ਆ, ਚਲੋ ਕੋਈ ਨੀ, ਹੋਰ ਮਾਨਤਾਨ ਕਰ ਦਿੰਦੇ ਜੀ, ਕੋਈ ਗੱਲ ਨਹੀਂ। ਇੱਕ ਸੱਠ ਦੀ ਝੋਟੀ ਦੇ ਦਾਂਗੇ। ਬਾਕੀ ਪੰਜਵੇਂ ਦਿਨ ਦਾ ਸੂਆ ਜਿੱਦਣ ਉਦਾਂ ਦੁੱਧ ਵੀਹ ਕੱਢੂਗੀ, ਹੁਣ ਦੁੱਧ ਤੇਰਾਂ ਲੀਟਰ ਕੰਡਾ ਬੰਦਾ ਨਾਲ ਲੈ ਕੇ ਆਵੇ ਤੇਰਾਂ ਬਣਾਊਗਾ। ਪੰਜਵੇਂ ਦਿਨ ਦਾ ਸੂਆ ਬੌਲੀ ਤੇ ਆ, ਠੀਕ ਹੈ ਜੀ।
ਤੁਸੀਂ ਕੋ ਸੋਨਾ ਆ ਗਿਆ ਮੈਨੂੰ ਲੱਗਦਾ, ਤੁਸੀਂ ਕੋ ਸੋਨਾ ਕਿ ਮੈਨੂੰ ਵਿਸਾਖ ਲੱਗਦਾ ਸਵਾਲ ਤੋਂ।
ਹਾਂਜੀ ਨਹੀਂ ਤਾਂ ਵੇਖੋ ਝੋਟੀ ਜੋ ਕਿਦਾਂ ਬੋਲਿਆ, ਬਾਕੀ ਕੋਈ ਨਹੀਂ, ਜਿੰਨੇ ਦੀ ਝੋਟੀ ਨਹੀਂ ਦੇ ਦੋ ਕੋਈ ਚੱਕਰ ਨਹੀਂ ਹੈ।
ਆਪ ਹੀ ਦੱਸ ਦੋ, ਆਪ ਹੀ ਨਹੀਂ, ਆਪ ਹੀ ਇੱਕ ਚਾਲੀ ਦੀ, ਪੰਤਾਲੀ ਦੀ ਜਾਣ ਦੋ, ਚੱਲ ਜਾਣ ਦੋ, ਇੱਕ ਪੰਤਾਲੀ ਜਾਣ ਦੋ, ਬਸ ਠੀਕ ਆ, ਚਲੋ।
ਤੁਸੀਂ ਦੱਸ ਦੋ ਕੋਈ ਨਹੀਂ ਜਿੰਨੇ ਦੀ ਆ। ਨਹੀਂ ਚਾਲੀ ਆ ਨਹੀਂ, ਚਾਲੀ ਤੋਂ ਵੱਧ ਨਹੀਂ ਜੀ, ਨਹੀਂ ਕੋਈ ਦਿੰਦਾ। ਚਲੋ ਇੱਕ ਪੰਤਾਲੀ ਦੇ ਵਿੱਚ ਤੁਸੀਂ ਕਹਿ ਤਾ ਤੇ ਉਦਾਂ ਕੋਈ ਨਹੀਂ ਦਿੰਦਾ, ਏਡੀ ਝੋਟੀ ਨਹੀਂ ਕੋਈ ਦਿੰਦਾ ਜੀ। ਸੋ ਹੁਣ ਆਇਆ ਪਰ ਇਹੋ ਜਿਹੀ ਮੈਂ ਤੇ ਏਡੀ ਸਾਇਆ ਛੋਟੀ ਮੈਂ ਤੇ ਜਿਹੜਾ ਰੇਸ਼ਾ ਉਹ ਉਹ ਤੇ ਸਦਾ ਨਹੀਂ ਵਿਕਦਾ, ਪਰ ਇਹੋ ਜਿਹੀ ਮੈਂ ਸਦਾ ਵਿਕਦੀ ਆ।
ਬਿਲਕੁਲ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਚੱਲਣ ਦੋ, ਕੋਈ ਨਹੀਂ, ਚਲੋ ਜਾਣ ਦੋ।
ਇਹ ਦੋ ਲੱਖ ਤੋਂ ਉੱਪਰ ਵਿਕਦੀ ਹੈ। ਚਲੋ ਇੱਕ ਪੰਤਾਲੀ ਤੋਂ ਵੀ ਤੁਸੀਂ ਕਹਿ ਤਾ ਵੇ ਕਿਹੜੀ ਗੱਲ।
ਇੱਕ ਪੰਤਾਲੀ ਹੋ ਗਈ ਆ, ਚਲੋ ਠੀਕ ਆ, ਜਾਣ ਦੋ, ਆ ਜਾਓ।
ਹਾਂਜੀ, ਇਹਦਾ ਦੂਜਾ ਸੂਆ ਜੀ,
ਆਹਾ ਹਾਂਜੀ,
ਦੂਜਾ ਸੂਆ ਹੈ ਗੱਭਣ।
ਗੱਭਣ ਆਏ,
ਹਾਂਜੀ ਗੱਭਣ, ਇਹ ਤੇਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਬਸ ਠੀਕ ਆ, ਚਲੋ
ਤੇਈ ਤਰੀਕ ਨੂੰ ਇਹਦੇ ਦਸ ਮਹੀਨੇ ਹੁੰਦੇ ਆ। ਇਹ ਗੱਭਣੇ ਤੇਈ ਤਰੀਕ ਨੂੰ ਦਸ ਮਹੀਨੇ ਹੋਣੇ ਆ ਜੀ।
ਲੈ ਲੈ ਇੱਕ ਮਿੰਟ ਵਿਖਾ ਕੇ ਰਮਨ ਆ, ਨੇੜੇ ਹੋ ਕੇ, ਨੇੜੇ ਹੋ ਕੇ, ਨੇੜੇ ਹੋ।
ਵਿਖਾਓ ਵਾਹ ਨਿਆਰਾ ਵਿਖਾਓ, ਦੋਵਾਂ ਬੰਨੀ ਪੈਰ ਦੋ ਦਾਣੇ ਕਿੱਡੀ ਕਿੱਡੀ ਸੁੰਦਾਈ ਆ।
ਖੋਲ ਬਾਈ ਇਹਨੂੰ ਵੀ ਖੋਲੋ।
ਹੋਰ ਵੇਖੋ ਕਿੱਡੀ ਕਿੱਡੀ ਝੋਟੀ ਆ।
ਲਓ ਜੀ, ਵੇਖੋ ਵੱਡੀ ਝੋਟੀ ਆ, ਪੂਰੀ ਜ਼ਬਰਦਸਤ ਝੋਟੀ।
ਹਾਂਜੀ, ਬਹੁਤ ਵੱਡੀ ਪਲੀ ਬੜੀ, ਵੇਖੋ ਕਿਸੇ ਨੇ ਸਾਂਭੀ ਬਹੁਤ।
ਇਹ ਦੋਵੇਂ ਸਰਸੋਂ ਰਹਿ ਗਈ ਆ।
ਇਹ ਦੋਵੇਂ ਸਰਸੇ ਹੋਈ।
ਠੀਕ
ਵੇਖੋ ਪਲੀ ਪਰੋਸੀ ਕਿੱਡੀ ਆ ਝੋਟੀ, ਮੰਜਾ ਰੱਖਦੀ, ਮੰਜਾ ਨਹੀਂ ਦਾ ਸੋਨਾ।
ਹੂੰ ਕਿ ਮੰਜੇ ਵਾਲਾ ਕੰਮ,
ਹਾਂਜੀ ਹਾਂਜੀ, ਬਾਕੀ ਚੰਗਾ ਡੰਗਰ ਦਾ ਤੁਹਾਨੂੰ ਪਤਾ ਮੁੱਲ ਹੈਗਾ ਜੀ।
ਮੰਜੇ
ਕੋਈ ਨਾ ਮੇਰਾ ਰਹਿਣ ਤੋਂ ਕੋਈ ਨਹੀਂ ਲੈਣਾ।
ਬਿਲਕੁਲ ਬਿਲਕੁਲ। ਤੋੜੋ ਤੋੜੋ।
ਵੇਖੋ ਝੋਟੀ ਗਿੱਠਾਂ ਦੇ ਥਾਂ ਵੇਖੋ ਚਪੈਸ਼ਲ ਥੁੰਬੇ ਵਾਲਾ ਥਾਂ।
ਹਾਂਜੀ, ਆ ਤੋੜੋ। ਬੜਾ ਟਾਈਮ ਕਿੰਨਾ ਲੱਗੂਗੀ?
ਨਹੀਂ, ਇਹ ਤੇਈ ਤਰੀਕ ਨੂੰ ਦਸ ਮਹੀਨੇ ਹੁੰਦੇ ਜੋ ਤੇਰਾਂ ਨੂੰ ਪੰਜ ਛੇ ਵਾਲੇ।
ਉਹ ਉਹਦੇ ਵੀ ਪੰਜ ਵੱਖਰੀ ਆ ਨਾ।
ਹਾਂ, ਅੱਜ ਤੋਂ ਮੈਂ ਅੱਠਵੇਂ ਦਿਨ ਨੂੰ ਸੂ ਵੀ ਇੱਥੇ ਲੱਛਾਂ ਵੀ ਲਿਆ, ਹਫਤੇ ਨੂੰ ਸੂਬੇ, ਦਸਵੇਂ ਨੂੰ ਸੂਬੇ, ਇਹਨੇ ਦਿਨ ਸੂਬੇ।
ਆ ਹਾਂ ਹਾਂ, ਲੈ ਲੈ ਬਈ, ਇੱਥੇ ਉੱਥੇ ਲੈ। ਮੈਂ ਚੰਗੀ ਆ।
ਵੇਖੋ ਉਧਰ ਦੀ ਮੈਂ ਕਿਤੇ ਮੰਜਾ ਨਹੀਂ ਦਾ, ਵੇਖੋ ਜੀ ਕਿੱਡੇ ਕਿੱਡੇ ਗਿਆ ਪਿਆ ਲੋਕ ਤੇ ਖੋਲ ਬਿਲਕੁਲ ਮਈਆਂ ਹੋ ਜਾਣਾ।
ਇਹ ਇਹ
ਲਿਆ ਇਹਨੂੰ ਲੈ ਇੱਥੇ ਕੈਮਰੇ ਤੋਂ ਡਰਦੀਆਂ ਹੁਣ, ਕੈਮਰੇ ਡਰ ਕੇ
ਪੰਜ ਸੌ ਚਾਹੀਦਾ ਕੱਪੜੇ ਦਿਖਾ ਮਾੜਾ।
ਇਹਨੂੰ ਘੁਮਾ ਲਓ, ਮੈਂ ਇਹਨੂੰ ਘੁਮਾ ਲਓ,
ਲਿਆ, ਇਹਨੂੰ ਘੁਮਾ ਕੇ ਲਿਆ,
ਇਹ
ਘੁਮਾਓ ਇਹਨੂੰ,
ਆ ਕੇ ਇਹਨੂੰ ਲਿਆ,
ਘੁਮਾ ਦੇ, ਘੁਮਾ ਦੇ, ਘੁਮਾ,
ਘੁਮਾ ਇਹਨੂੰ, ਘੁਮਾ ਲੈ ਇਹਨੂੰ।
ਕੈਮਰੇ ਤੋਂ ਡਰ ਜਾਂਦੀਆਂ ਹੁਣ।
ਚੱਲ ਲੈ ਲੈ ਚੱਲ, ਇਹ ਚੱਲ।
ਸਿੱਧੀ ਗੱਲ ਹੈ। ਵੇਖੋ ਥਣ ਸਪੈਸ਼ਲ ਹੈ ਸੰਦੀਪ ਸਾਰੀ, ਗਿੱਠਾਂ ਦੇ ਥਣ ਸਪੈਸ਼ਲ ਵੇਖੋ।
ਆ ਠੀਕ ਹੈ, ਆ ਜਾ।
ਹਾਂਜੀ, ਥਣ ਨਹੀਂ ਆਪਾਂ ਮੈਂ ਕਿਸੇ ਦਾ ਮਾੜਾ ਲੈਂਦੇ, ਥਣ ਚੱਡੇ ਦੀ ਮੈਂ ਜੀ।
ਨਹੀਂ ਹਾਂ ਗੋ ਜ਼ਬਰਦਸਤ ਆ।
ਵੇਖੋ ਵੇਖ ਕਿਹੜੀ ਹੈ ਬਸ।
ਦੇਖੋ ਪੂਰੀ ਪਲੀ ਪਲੋਸੀ ਆ, ਪੂਰੀ ਵੱਡੀ ਆ ਝੋਟੀ।
ਉਹ ਆਪ ਹੀ ਕਰੋ ਰੇਟ ਤੁਸੀਂ।
ਕੋਈ ਨਹੀਂ ਆਮ ਨੂੰ ਕਿ ਜਿੰਨੇ ਦੀ ਝੋਟੀ ਆ ਦੇ ਦਿਓ, ਕੋਈ ਗੱਲ ਨਹੀਂ।
ਦੱਸੋ ਫਿਰ, ਦੱਸੋ।
ਡੇਢ ਦੀ ਦੇ ਦਾਂਗੇ ਝੋਟੀ ਜੀ।
ਹੋਰ ਕਰ ਦਈਏ
ਹੋਰ ਕਰ ਦੋ ਚਲੋ ਪੰਜ ਹਜ਼ਾਰ ਹੋਰ, ਇੱਕ ਪੰਤਾਲੀ ਇਹਦਾ ਇੱਕ ਪੰਤਾਲੀ ਹੋ ਗਿਆ, ਕੋਈ ਗੱਲ ਨਹੀਂ।
ਇੱਕ ਪੰਤਾਲੀ ਹੋ ਜਾਊਗਾ ਮੌਕੇ ਤੇ, ਹੋਰ ਹੋ ਜਾਊਗਾ ਕਰ ਕਰ।
ਮੌਕੇ ਤੇ ਕੋਈ ਨਹੀਂ, ਹਜ਼ਾਰ ਹਜ਼ਾਰ ਦੋ ਹਜ਼ਾਰ ਹੋਰ ਛੋਟ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ ਬੰਦੇ ਦਾ ਜਿਹੜਾ ਹੋਊਗਾ, ਕੋਈ ਗੱਲ ਨਹੀਂ।
ਅੱਛਾ ਠੀਕ ਆ, ਚਲੋ ਕਰ ਦੇਣਗੇ ਮੌਕੇ ਤੇ ਮਾਲ।
ਹਾਂਜੀ ਹਾਂ, ਕਰ ਦਾਂਗੇ ਮੌਕੇ ਤੇ।
ਆ ਆਹ ਜੀ ਨੀਲੀ।
ਇਹ ਨੀਲੀ ਆ ਜੀ, ਇਹ ਪਰਸੋਂ ਦੀ ਸੂਈ ਆ ਨੀਲੀ ਜੀ।
ਅੱਛਾ, ਕਿੰਨਾ ਤੋਂ ਬੋਲਾ ਜੀ ਦੁੱਧ?
ਕੱਟੀ ਮਗਰ ਇਹਦੇ ਕੋਲ ਬੋਲੀ ਹੋਊਗੀ ਜੀ ਅੱਠ ਨੌ ਕਿਲੋ ਜੀ। ਅਜੇ ਦੋ ਤਿੰਨ ਚਵਾਈਆਂ ਹੋਈਆਂ ਦੀਆਂ, ਤਿੰਨ ਚਵਾਈਆਂ ਸਾਰੀਆਂ ਜੀ।
ਵਾਹ, ਖਾਣਾ ਖਾ, ਖਾਣਾ ਖਾ, ਪਿਓਰ ਨੀਲੀ।
ਹਾਂਜੀ ਹਾਂਜੀ, ਪਿਓਰ ਨੀਲੀ ਆ, ਵੇਖੋ ਸਪੈਸ਼ਲ ਥਣ ਲੱਗਾ।
ਹੁਣ ਇਸ ਟਾਈਮ ਕਿੰਨਾ ਤਿਆਰ ਆ?
ਹੁਣ ਜਿਹੜਾ ਅੱਠ ਲੀਟਰ ਅਜੇ ਥਣ ਵੇਖਣ ਵਾਲੀ ਗੱਲ, ਪਰਸੋਂ ਸੂਈ ਆ, ਸਾਫ਼ ਕੀਤੀ ਆ ਇਧਰ।
ਅੱਠ ਕਿਲੋ। ਖੋਲ ਬਾਈ ਇਹਨੂੰ ਵੀ। ਕੱਟੀ ਕੱਟੀ ਮਗਰ ਆ ਗਈ ਆ।
ਹਾਂਜੀ, ਕੱਟੀ ਮਗਰ ਵੇਖੋ, ਕੱਟੀ ਮਗਰ ਸਾਫ਼ ਹੀ ਕੀਤੀ ਹੈ ਜੇ, ਮਤਲਬ ਬੋਲੀ ਆ।
ਠੀਕ ਹੈ, ਬੋਲੀ ਆ ਨਾ।
ਹਾਂਜੀ, ਬੋਲੀ ਆ, ਦੁੱਧ ਉਤਰਾ ਮਤਲਬ ਬਾਰਾਂ ਤੋਂ ਪਲੱਸ ਚਵਾਊਗੀ।
ਠੀਕ ਆ।
ਇਹਦਾ ਦੁੱਧ ਦਸ ਤੋਂ ਪਲੱਸ ਬੰਦਿਆਂ ਨੇ ਚੋਇਆ, ਇਹ ਲੋਕ ਇਧਰੋਂ ਲਈ ਆ, ਦਸ ਤੋਂ ਪਲੱਸ ਚੋਇਆ, ਦੁੱਧ ਬਾਰਾਂ ਲੀਟਰ ਝੋਟੀ ਕੱਢੂਗੀ।
ਹੂੰ ਹੂੰ ਤੋਰ ਮੇਰਾ ਵੀ ਵੇਖੋ।
ਹਾਂਜੀ, ਹੁਣ ਤਾਂ ਚਲੋ ਜੇ ਸੂਈ ਸਵਾਨ ਲੱਗਾ ਜੀ।
ਆ ਅੱਜ ਅੱਜ ਲੱਗੀ ਬੜਾ।
ਹਾਂਜੀ, ਥੋੜਾ ਲੱਪਾ ਲੱਗਾ ਹੁੰਦਾ, ਸੂਗੇ ਡੰਗਰ ਦਾ ਅੱਧਾ ਰਹਿ ਜਾਂਦਾ ਜੀ।
ਹੂੰ ਅੱਧਾ ਅੱਧਾ ਰਹਿ ਗਿਆ।
ਹਾਂਜੀ,
ਸੋਹਣੀ ਜੋ ਸਾਰੇ ਨਿਸ਼ਾਨ।
ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ, ਉਹ ਜਿਹਾ ਠੰਡੀ ਝੋਟੀ ਕਮਾਉ ਲਿਆ
ਕਮਾ ਬਾਈ ਸਹੀ ਕਮਾ, ਇੱਥੇ ਲੈ ਖੜੀ ਕਰ, ਦਿਖਾ ਮੜਾ ਮੂੰਹ ਮਾ ਦਿਖਾ।
ਵਾਹ ਮੂੰਹ ਚਲੋ ਠੰਡੀ ਹੈ ਉਹ ਮੀਆਂ ਭਾਈ ਮੈਂ ਬੜੀ ਠੰਡੀ ਹੈ।
ਰੱਖੋ ਆਈ ਆ ਚੱਕ, ਇੱਥੇ ਲਿਆਓ।
ਚੱਲ ਇੱਥੇ ਲਿਆ, ਇੱਥੇ ਲਿਆ ਕੇ ਐਨੂੰ ਲਿਆ ਮਾਰ ਕੇ ਚਲੋ
ਜਾਣ ਜਾਣ ਦੋ,
ਚਲੋ ਹੁਣ
ਬੱਚੇ ਦਾ ਕਰਕੇ
ਜਾਣ ਦੋ, ਜਾਣ ਦੋ।
ਜਾਣ ਦੋ, ਜਾਣ ਜਾਣ ਦੋ।
ਬੱਚੇ ਦਾ ਕਰਕੇ ਭੱਜਦੀਆਂ ਮਈਆਂ।
ਨਹੀਂ ਸੋਹਣੀ ਝੋਟੀ ਆ ਫਿਰ
ਹਾਂ, ਸੋਹਣੀ ਸਾਫ, ਚਲੋ ਜਿੰਨੀ ਹੈਗੀ ਸਾਫ ਹੈ ਗੱਲ, ਚਲੋ ਹਿਸਾਬ ਦਾ ਹੋਵੇ ਤਾਂ ਸੋਹਣੀ ਜਿੰਨੀ ਹੈ ਨਾ, ਸਫਾਈਆਂ ਚੰਗੀਆਂ।
ਸਾਹਿਬ। ਹਾਂਜੀ ਹਾਂਜੀ ਫਿਰ
ਸਫਾਈਆਂ ਪੂਰੀਆਂ ਚਲੋ ਜਿੰਨੇ ਝੋਟੀ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ।
ਦੱਸ ਦੋ।
ਮੁੱਲ ਤਾਂ ਲੱਖ ਕਰਦੇ ਜੀ, ਲੱਖ ਦੀ ਇਹਨੇ ਵੇਚਦੇ, ਲੱਖ ਦੀ ਨਹੀਂ ਵੇਚਣੀ, ਸੌ ਆ, ਠੀਕ ਹੈ ਜੀ।
ਹਾਂ ਸੋਹਣਾ ਪੰਜ ਹੀ ਜਾਂਦੀ ਏ, ਜਾਨ ਤੇ ਪਚਾਸੀ ਹਜ਼ਾਰ ਦੀ, ਜਾਨ ਤੇ ਪਚਾਸੀ, ਠੀਕ ਆ।
ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ। ਪੰਜ ਜਾਣ ਦੋ, ਜਾਓ ਜਾਣ ਦੋ, ਜੋ ਕਹਿ ਤਾ ਸੰਦੀਪ ਸਿੰਘ, ਕੋਈ ਗੱਲ ਨਹੀਂ, ਜਾਣ ਦੋ, ਕੋਈ ਗੱਲ ਨਹੀਂ। ਜੇ ਤੁਸੀਂ ਕਹਿੰਦਾ ਤੁਹਾਡੀ ਥੋੜੀ ਮੋੜਨੀ ਆ, ਪਚਾਸੀ ਦੀ ਹੋ ਗਈ, ਕੋਈ ਗੱਲ ਨਹੀਂ।
ਤੇ ਹੋਰ ਕਰ ਦਈਏ,
ਨਹੀਂ ਠੀਕ ਆ, ਪਚਾਸੀ ਦੀ ਹੋ ਗਈ, ਹੋਰ ਮਾਨਤਾਨ ਹਜ਼ਾਰ ਖੰਡ ਕਰਦਾ, ਹਜ਼ਾਰ ਖੰਡ ਕਰ ਦਾਂਗੇ, ਬੰਦਾ ਆਏ ਬੰਦੇ ਦਾ, ਕੋਈ ਗੱਲ ਨਹੀਂ।
ਚਲੋ ਹੋਰ ਕਰ ਦੇਣਗੇ ਮੌਕੇ ਮਾਰ ਦੇਣਗੇ, ਕਰ ਦੇਣਗੇ ਪੱਕਾ, ਜ਼ਰੂਰ ਕਰਨਗੇ, ਜ਼ਰੂਰ ਕਰੋ ਹਨਾ।
ਹਾਂਜੀ, ਬਾਕੀ ਚਲੋ ਦੁੱਧ ਵਾਲੀ ਆ ਝੋਟੀ, ਨਸਲ ਚੰਗੀ ਆ।
ਦੋ ਦੋ ਆਹ ਜੀ।
ਇਹ ਵੀ ਮੱਥੇ ਫੁੱਲੀ ਆਏ, ਇਹ ਕੱਲ ਦੀ ਸੂਈ ਆ, ਕੱਲ ਸਵੇਰ ਦੀ।
ਅੱਛਾ, ਕੱਲ ਸੂਈ ਆ।
ਹਾਂਜੀ, ਕੱਟਾ ਮਰ ਗਿਆ ਇਹ ਸਾਡੇ ਕੋਲ ਜੇ ਹੁਣੇ ਆਈ ਆ, ਦੁੱਧ ਇਹ ਵੀ ਦਸ ਤੋਂ ਪਲੱਸ ਹੀ ਕੱਢੂਗੀ।
ਠੀਕ। ਹੁਣ ਕਿੰਨਾ ਇਸ ਟਾਈਮ ਬੋਲਾ?
ਹੁਣ ਜਿਹੜਾ ਹੁਣ ਤੇ ਬੋਲੀ ਆ, ਥਣ ਵੇਖਣ ਵਾਲੀ ਸੱਤ ਅੱਠ ਕਿਲੋ, ਸਾਰੀ ਨਹੀਂ ਮਿਲੀ ਇਧਰ ਆ, ਸਾਰੀ ਨਹੀਂ ਸਾਫ਼ ਨਹੀਂ ਅਜੇ ਕੀਤੀ ਹੈ, ਕੱਲ ਦੀ ਸੂਈ ਆ।
ਅੱਠਾਂ ਵੇਖਣ ਵਾਲੇ ਆ। ਖੋਲੋ ਖੋਲੋ ਬਾਈ ਜੀ। ਲੋ ਜੀ, ਵੱਡੀ ਝੋਟੀ ਹੈ ਵੀ। ਹਾਂ ਠੀਕ ਹੈ, ਇਹ ਹਿਸਾਬ ਬਿਲਕੁਲ।
ਉਹ ਸਾਫ਼ ਕੀਤੀ ਜਿਹੜੀ ਨੀਲੀ ਵਾਲੀ ਆ, ਇਹ ਸਾਫ਼ ਨਹੀਂ ਕੀਤੀ। ਝੂਠ ਨਹੀਂ ਬੋਲਾਂਗੇ, ਆ ਗਈ ਆਈ ਆ ਤੇ ਮਤਲਬ ਦੋ ਇੱਕ ਦੋ ਚਵਾਈਆਂ ਦੀਆਂ ਨਾਰਮਲ ਬੰਦਿਆਂ ਨੇ ਕੀਤੀਆਂ।
ਆ ਦੇਖੋ।
ਇੱਧਰ ਮੱਗ ਹੋਰ ਫਿਰ ਜੇ ਉਹ ਸੂਸਾ ਲੱਗਾ ਨਾ ਬੜਾ ਮਨ ਅੰਦਰ ਗਿਆ, ਇਹ ਉਹ ਬੜਾ ਚੁੱਕੇ ਕੱਲ ਨੂੰ ਝੋਟੀ ਦੂਣੀ ਲੱਗਣੀ ਹੈ।
ਹਾਂ ਉਧਰ ਮੈਂ ਚੰਗੀ ਆ।
ਹਾਂਜੀ, ਇਹ ਝੋਟੀ ਸਵਾਈਆਂ ਵਾਲੀ, ਦੂਜਾ ਸੂਆ ਪਿਓਰ, ਬਿਲਕੁਲ ਪਿਓਰ ਦੂਜਾ ਸੂਆ।
ਲੈ ਚੱਲਣ ਅੱਖਾਂ ਬਿੱਲੀਆਂ
ਲੈ ਜਾ ਅੱਖਾਂ ਬਿੱਲੀਆਂ, ਮੱਥੇ ਫੁੱਲ, ਝੋਟੀ ਕਰਤੂਤ ਵਾਲੀ, ਡੱਬ ਵੇਖੋ ਚੱਡੇ ਚ ਹੈਗੇ ਆ।
ਰੱਬ
ਆ ਨੀਲੀ ਚ ਆਉਂਦੀ ਆ, ਪਰ ਨੀਲੀ ਮਤਲਬ ਗਲੇਡਰ ਆ।
ਗ੍ਰੇਡ ਬਿਲਕੁਲ।
ਹਾਂਜੀ, ਗਲੇਡਰ ਆ, ਚਲੋ ਪਿਓਰ ਨਹੀਂ ਗੀ। ਦੁੱਧ ਚਲੋ ਵੀ ਦਸ ਤੋਂ ਪਲੱਸ ਚ ਵੱਧ ਹੋਈ।
ਆ ਹਾਂਜੀ,
ਹਾਂਜੀ, ਦੇ ਦਿਓ ਜਿੰਨੇ ਦੀ ਝੋਟੀ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ।
ਦੱਸ ਦਿਓ।
ਉਹ ਕੀ ਬੱਚੇ ਦੀ ਚੰਗੀ ਪਸੰਦ ਕਰ। ਨੱਬੇ ਦੀ ਦੇ ਦਈਏ ਜੀ?
ਧਿਆਨ ਨਾਲ।
ਨੱਬੇ ਦੀ ਦੇ ਦਾਂਗੇ ਝੋਟੀ ਜੀ।
ਹੋਰ ਜੀ ਕਿੰਨਾ ਕਰਦੀ ਹੈ?
ਚਲੋ ਹੋਰ ਮਾਨਤਾ ਜਿੰਨਾ ਕੋ ਤੁਸੀਂ ਕਰ ਦਿੰਦੇ, ਕੋਈ ਗੱਲ ਨਹੀਂ।
ਦੱਸ ਦਿਓ।
ਹੋਰ ਪੰਜ ਹਜ਼ਾਰ ਮਾਂ ਪਚਾਸੀ ਦੀ ਦੇ ਦਈਏ। ਬਾਕੀ ਤੁਸੀਂ ਦੱਸ ਦਿਓ ਜਿੰਨੇ ਦੀ ਕੱਟੀ ਹੈ ਦੇ।
ਅੱਸੀ ਦੀ ਜਾਣ ਦੀ,
ਅੱਸੀ ਦੀ, ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਹਤਾ ਜਾਣ ਦੋ ਫਿਰ, ਕੋਈ ਗੱਲ ਨਹੀਂ, ਜੇ ਤੁਸੀਂ ਕਹਤਾ।
ਠੀਕ ਹੈ। ਦੋ ਹੀ ਹੋਰ ਜਾਣ ਦਿਓ, ਅਠੱਤਰ ਹਜ਼ਾਰ ਦੇ, ਅਠੱਤਰ ਅਠੱਤਰ ਹਜ਼ਾਰ ਜਾਣ ਦਿਓ, ਠੀਕ ਹੈ ਜੀ।
ਉਹ ਤੇਰਾ ਭਲਾ ਹੋ ਜਾ, ਤੇਰਾ ਭਲਾ ਹੋ ਜਾ ਤੇਰਾ। ਚਲੋ ਕਹਿਤਾ ਸੰਦੀਪ ਸਿੰਘ ਨੇ, ਕੋਈ ਨਹੀਂ, ਇਹ ਚ ਬਾਜਾ ਨਹੀਂ ਬੱਚੀ ਖੁੱਲੀ ਆਈ ਆ।
ਆ ਜਾਣ ਦਿਓ ਬਿਲਕੁਲ, ਕੋਈ ਨਹੀਂ।
ਬਾਕੀ ਚਲੋ ਚੰਗਾ ਲੱਗਾ ਮੁੱਲ ਆਉਂਦਾ।
ਆ ਜੀ, ਆ ਲੈ ਆ ਲੈ।
ਇਧਰ ਓਏ। ਹਾਂਜੀ, ਇਹ ਵੀ ਸੂਈ ਆ, ਪਹਿਲੇ ਸੂਏ ਚੌਕੀ ਝੋਟੀ ਜੀ।
ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਾ ਸੂਆ, ਚਾਰ ਦੰਦ ਆ, ਕੱਟਾ ਮਗਰ ਆ।
ਇੱਧਰ ਥੋੜਾ ਬੈ ਥੱਲੇ ਬਸ ਠੀਕ ਆ।
ਇਹਦੇ ਕੋਲ ਦੁੱਧ ਨੌ ਲੀਟਰ, ਦੁੱਧ ਨੌ ਲੀਟਰ। ਮਾੜਾ ਜਿਹਾ ਬੱਚੇ ਤੋਂ ਥੋੜੀ ਜਿਹੀ ਹੋਰ ਕਰਦੀ, ਪਹਾੜੇ ਤੇ ਆਉਂਦੀ ਆ।
ਪਾੜੇ ਦੇ
ਪਹਾੜੇ ਦੇ ਉਸੇ ਵੇਲੇ ਪਸੰਦ ਆ, ਬੱਚਾ ਮਗਰੋਂ ਛੱਡ ਦਿੰਦੇ।
ਬੱਚੇ ਨੂੰ ਦੁੱਧ ਪਿਆ ਲੈਂਦੀ ਬਾਹਰ ਕਿ ਨਹੀਂ?
ਹਾਂਜੀ, ਬੱਚੇ ਨੂੰ ਪਿਆਉਂਦੀ ਆ, ਮਗਰੋਂ ਮਗਰੋਂ ਛੱਡਦੇ ਆ।
ਬੱਚੇ ਨੂੰ ਦੁੱਧ ਪਿਆ ਲੈਂਦੀ ਹੈ। ਖੋਲ ਬਾਈ, ਇਹਨੂੰ ਵੀ ਖੋਲ ਮੇਰਾ ਵੀਰ,
ਪਹਿਲਾਂ ਪਹਾੜੇ ਤੇ ਪਸਮਾਰੋ ਲੱਗ ਮੈਂ ਬੱਚਾ ਵੀ ਛੱਡਦਾ, ਦੁੱਧ ਪਸਮ ਪੈਂਦੀ ਆ, ਹੈ ਪਹਾੜਾ ਲੈਂਦੀ ਆ।
ਕੋਈ ਚੱਕਰ ਨਹੀਂ। ਠੀਕ ਹੈ, ਖੋਲੋ, ਬਸ ਲਿਆਓ।
ਜਿਹੜੀ ਗੱਲ ਸੱਚੀ ਦੱਸਣੀ ਆ। ਇੱਥੇ ਕੋਈ ਦੋ ਟਾਈਮ ਚੋ ਕੇ, ਤਿੰਨ ਟਾਈਮ ਘਰੋਂ ਆਰਡਰ ਚੋ ਕੇ ਲੈ ਜੇ।
ਲਓ ਜੀ,
ਅਜੇ ਤਾਜ਼ੀ ਆ, ਨੌ ਲੀਟਰ ਦੁੱਧ ਆ ਕੋਈ ਸੱਜੀ ਆਉਂਦਾ।
ਲਓ ਜੀ, ਵੇਖੋ ਰਾ ਜੀ।
ਦੁੱਧ ਨੌ ਲੀਟਰ, ਚਾਰ ਦੰਦ ਆ। ਭੱਜੇ ਨੂੰ ਭੱਜੇ ਅਗਲੇ ਬੰਦੇ ਨੂੰ ਖੋਲਦਾ ਕੈਮਰਾ
ਹਾਂ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨੀ।
ਕੈਮਰੇ ਦਾ ਮਰੀ ਹੁੰਦਾ।
ਆ ਜਾ, ਆ ਜਾ, ਆ ਜਾ।
ਸੱਜਣ ਸੱਜਣ ਅੱਗੋਂ ਫੜੀ ਦਿੰਦੀ ਆ ਮੈਂ, ਕੁਝ ਨਹੀਂ ਤੈਨੂੰ ਕਰਦੀ।
ਜਾ ਅੱਗੋਂ
ਚੱਲ ਆ ਜਾ, ਆ ਜਾ ਪੁੱਤ, ਸੱਜੇ ਸੱਜੇ।
ਧਿਆਨ, ਬਸ ਚੱਲ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਅਗਲੇ ਬੰਨੇ ਨਹੀਂ ਦਾ ਸਿੱਧੀ ਕਰ ਸਿੱਧੀ। ਡਰਦੀਆਂ ਕੈਮਰੇ ਤੋਂ ਕਈ ਨਹੀਂ ਡਰਦੇ, ਕਈ ਬੜਾ ਡਰਦੀਆਂ ਸੀ।
ਇਹਨੂੰ ਨਹੀਂ ਲੱਗਦਾ ਥਰਮਾਮੀਟਰ ਆ ਗਿਆ। ਹਾਂਜੀ ਬੋਲ ਸਾਹਿਬ,
ਜਦੋਂ ਜਿੰਨੇ ਦੀ ਝੋਟੀ ਹੈ ਜੀ, ਕੋਈ ਗੱਲ ਨਹੀਂ, ਪਚਾਸੀ ਹਜ਼ਾਰ ਦੀ ਦੇ ਦਈਏ ਜੀ।
ਦੱਸ ਦਈਏ। ਅੱਸੀ ਦੇ ਵੀ ਫੌਜੀ ਸਾਹਿਬ।
ਅੱਸੀ ਦੀ ਇਹ ਤੇ ਲੱਭਦਾ ਨਹੀਂ ਕੋਈ, ਕੋਈ ਗੱਲ ਨਹੀਂ।
ਹਾਂ, ਦੋ ਹੀ ਜਾਂ ਦੀ ਅੱਸੀ ਹਜ਼ਾਰ ਜਾਂ ਦੋ ਅੱਸੀ ਹਜ਼ਾਰ ਦੀ।
ਚਾਹ ਜਾਣ ਦੋ ਅੱਸੀ ਦੀ, ਕੋਈ ਗੱਲ ਨਹੀਂ। ਜਾਂ ਜਾਣ ਦੋ ਅੱਸੀ ਦੀ, ਕੋਈ ਗੱਲ ਨਹੀਂ।
ਆ
ਦੋ ਟਾਈਮ ਕੋਈ ਚੋਕੇ ਲੈ ਜੇ, ਭਾੜਾ ਲੈਂਦੇ ਜਾਂ ਮਾੜੀ ਚੁੱਕਣ ਮਾਰੋ, ਉਸੇ ਵੇਲੇ ਮਤਲਬ ਦੁੱਧ ਦੁੱਧ ਲਾਊ।
ਲੈ ਜਾਓ। ਲਿਆ ਦੋ। ਇੱਕ ਅੱਜ ਕਮਾਲ ਆ ਰੇਟਾਂ ਤੁਹਾਡੇ
ਹਾਂ, ਜੇ ਸੌਣ ਵਾਲੇ ਰੇਟ ਅੱਜ ਨਿੱਕੇ ਨਿੱਕੇ ਰੇਟ ਆ। ਸੌਣ ਵਾਲੇ ਜੀ ਝੋਟੀ ਉਤਰਾ ਮੈਂ ਨੱਬੇ ਪਚਾਨਵੇਂ ਨੂੰ ਵੇਚ ਦਿੰਦਾ, ਪਰ ਸੌ ਵਾਲੇ ਰੇਟ, ਸੌ ਵਾਲੇ ਰੇਟ ਆਈਆਂ ਸੌਣ ਨਾਲ ਦੁੱਧ।
ਨਿੱਕੇ ਨਿੱਕੇ। ਹਾਂ, ਚਲੋ ਜਾਣ ਦੋ, ਆ ਜਾਓ।
ਹਾਂ, ਜਾਣ ਦੋ, ਕੋਈ ਗੱਲ ਨਹੀਂ। ਅਸੀਂ ਆ ਜਾਓ।
ਪੂਰੀ ਆ ਗਈ ਨੀਲੀ ਗੱਬਣਾ, ਗੱਬਣ ਬੁਰੀ ਨੀਲੀ, ਵੇਖੋ ਸਾਰੀਆਂ ਨਿਸ਼ਾਨੀਆਂ।
ਬੁਰੀ ਨੀਲੀ ਦੀ, ਇਹ ਗੱਬਣ ਜੀ, ਬੁਰੀ ਨੀਲੀ ਗੱਬਣ ਆ ਜੀ। ਇਹ ਪਿਓਰ ਬੁਰੀ ਨੀਲੀ, ਵੇਖੋ ਸਭ ਨਿਸ਼ਾਨੀਆਂ। ਪਿਸ਼ਾਬ ਵਾਲੀ ਜਗ੍ਹਾ ਤੋਂ ਲੈ ਕੇ ਅਗਲੇ ਬੰਨੇ ਅੱਖ ਵੇਖੋ ਕਿੱਡੀ ਕਿੱਡੀ ਸੋਹਣੀ ਮੈਨੂੰ ਲੱਗੀ, ਸਭ ਚੀਜ਼ਾਂ।
ਹਾਂ, ਅੱਠ ਕੋਈ ਸਾਹਿਬ, ਦੂਜਾ ਸੂਆ ਇਹ ਵੀ ਖੋਲੋ ਬਾਈ।
ਦੂਜਾ ਸੂਆ, ਪਹਿਲੇ ਸੂਏ ਨੇ ਬਾਰਾਂ ਲੀਟਰ ਚਵਾਇਆ ਵਾ, ਐ ਕਿ ਚੌਦਾਂ ਕੱਢੂ, ਕੋਈ ਸੇਵਾ ਕਰੇ।
ਅੱਛਾ, ਸੇਵਾ ਕਰੇ, ਵਾਹ, ਸੇਵਾ ਦਾ।
ਬਾਕੀ ਦੁੱਧ ਸੇਵਾ ਦਾ, ਨਸਲ ਦਾ ਵੀ ਹੈਗਾ, ਸੇਵਾ ਦਾ ਵੀ।
ਲਓ ਜੀ, ਨਿਸ਼ਾਨੀਆਂ ਨਹੀਂ ਕੋਈ ਕਮੀ, ਸਾਰੀਆਂ ਨਿਸ਼ਾਨੀਆਂ ਨਾਲੇ।
ਜੇ ਜਾ ਕੇ ਮੱਥਾ ਨਾ ਧੁੱਪੇ ਬੰਨ੍ਹ ਤਾਂ ਫਿਰ ਦੋਸਤ ਉਹ ਵੀ ਚੰਗਾ। ਹਾਂਜੀ, ਆ ਮੈਂ ਨੀਲੀ ਦੀ ਬਿਲਕੁਲ ਪਿਓਰ। ਰਾਮ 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 ਰਾਮ, ਡਰ ਗਈ।
ਧਿਆਨ, ਹੌਲੀ ਹੌਲੀ,
ਰਾਮ ਰਾਮ ਲਿਆ, ਕੋਈ ਕੋਈ ਲਿਆ ਲਿਆ, ਰਾਮ ਨਾਲ ਰਾਮ ਨਾਲ ਡਰ ਜਾਂਦੇ ਕਈ ਡੰਗਰ।
ਕੋਈ ਗੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਹੌਲੀ ਹੌਲੀ। ਆ ਜਾ, ਆ ਜਾ, ਲਿਆ ਲਿਆ
ਲਿਆ ਲਿਆ, ਰਾਮ ਨਾਲ ਲਿਆ।
ਲਿਆ, ਆਰਾਮ ਦੇ।
ਆ ਜਾ ਪੁੱਤ, ਆ ਜਾ, ਕੋਈ ਗੱਲ ਨਹੀਂ, ਕੋਈ ਨੀ, ਆਰਾਮ ਨਾਲ ਖੋਲ। ਚੱਲ ਪੁੱਤ ਚੱਲ, ਕੋਈ ਕੋਈ ਜਾਣ ਦੇ, ਆਰਾਮ ਨਾਲ ਜਾਣ ਦੇ, ਜਾਣ ਦੇ, ਆਰਾਮ ਨਾਲ ਜਾਣ ਦੇ, ਕੋਈ ਫਲਾ ਦੂਰ ਕੁਛ ਨਹੀਂ ਹੋਣਾ।
ਆ ਜਾਓ, ਆ ਜਾਓ।
ਚੱਲ ਪੁੱਤ ਚੱਲ। ਬੜੀ ਠੰਡੀ ਧੀਰੀ ਓਦਾਂ ਕੈਮਰੇ ਦਾ ਡੰਗਰ ਡਰ ਜਾਂਦੇ ਆ।
ਨਹੀਂ, ਬਹੁਤ ਚੰਗੀ, ਬੜੀ ਚੰਗੀ।
ਉਹ ਬੱਚਾ ਬੜੇ, ਚਲੋ ਪਿੱਛੇ ਆਓ।
ਨਸਲ ਬੜੀ ਝੋਟੀ ਦੀ।
ਇਹ ਨਸਲ ਵਾਲੀ ਪਿਓਰ ਨੀਲੀ ਵੇਖੋ, ਮਤਲਬ ਇਹਦੀਆਂ ਅੱਧੀਆਂ ਨਿਸ਼ਾਨੀਆਂ ਲੱਭਦੀਆਂ ਨੂੰ, ਸਿਰ ਤੋਂ ਲੈ ਕੇ ਪੈਰਾਂ ਤੱਕ ਨੀਲੀ ਦੀ ਨਿਸ਼ਾਨੀ ਲੱਗੀ ਹੈ। ਹਾਂ, ਥਣ ਵੇਖੋ ਕਿੱਡਾ ਸੁੰਬਿਆ, ਕਿੱਡਾ ਸੁਥਰਾ ਲੱਗਾ ਜੀ।
ਹਾਂਜੀ,
ਹਾਂਜੀ, ਦੇ ਦੋ ਜਿੰਨੇ ਦੀ ਝੋਟੀ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ, ਪਚਾਨਵੇਂ ਦੇ ਦਈਏ ਜੀ।
ਦੱਸ ਦੋ ਆਪੇ।
ਨੀਲੀ ਪੂਰੀ ਆ, ਨੀਲੀ ਪੂਰੀ ਮਿਲਦੀ ਨਹੀਂ ਗੀ। ਬਾਕੀ ਚਲੋ ਆਪਾਂ ਨੂੰ ਰੱਬ ਨੇ ਦਿੱਤੀ, ਆਪਾਂ ਵੀ ਦੇ ਦੇਣੀ ਹੈ।
ਚਲੋ ਰੇਟ ਤੁਹਾਡਾ ਸਹੀ ਆ, ਆਪਾਂ ਬਾਰਾਂ ਨਹੀਂ ਦੋ ਹੀ ਛੱਡ ਦੋ, ਤਰਾਨਵੇਂ ਹਜ਼ਾਰ ਜਾਨ
ਹਾਂਜੀ, ਤਰਾਨਵੇਂ ਦੀ ਚਲੋ ਹੋ ਗਈ, ਕੋਈ ਨੀ, ਨੱਬੇ ਦੀ ਹੋ ਗਈ ਜੀ, ਨੱਬੇ ਦੀ। ਸੌ ਵਾਲਾ ਮੁੱਲ ਨੱਬੇ ਦੀ, ਨੱਬੇ ਦੀ।
ਵੇਲੋ। ਅੱਜ ਫੌਜੀ ਸਾਹਿਬ ਚਵਾਣ ਕੀਤੀ ਵੈਸੇ ਝੋਟੀ ਆ, ਬਿਲਕੁਲ ਨੱਬੇ ਰੇਟ ਜਾਇਜ਼ ਹੀ ਆ ਤੇ ਹਾਂ ਬਾਕੀ ਗੱਲ ਸਹੀ ਆ, ਹਾਂ, ਲੱਖ ਦੀ ਹੈਗੀ ਝੋਟੀ ਵੈਸੇ।
ਹਾਂ, ਪਿਓਰ ਨੀਲੀ ਝੋਟੀ ਲੱਖ ਦੀ ਆ, ਸੌਣ ਵਾਲਾ ਰੇਟ ਆ ਜੀ ਨੱਬੇ ਦੀ। ਕੋਈ ਗੱਲ ਤੇ ਝੋਟੀ ਲੱਖ ਦੀ ਆ, ਦੂਜਾ ਸੂਆ ਪਿਓਰ, ਹਰ ਇੱਕ ਨਿਸ਼ਾਨੀ ਵੇਖੋ।
ਹਾਂ, ਪਰ ਦੂਜਾ ਸੂਆ, ਹਾਂ, ਸਾਰੇ ਨਿਸ਼ਾਨੀ ਆ।
ਮਹਾਰਾਜ ਨੇ ਨਾ, ਰੱਬ ਨੇ ਹਰ ਇੱਕ ਚੀਜ਼ ਇਹਨੂੰ ਦਿੱਤੀ ਆ।
ਵਾਹ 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 ਵਾਹ, ਟਾਈਮ ਤੇ ਜਾਣਾ, ਟਾਈਮ ਤੇ ਆ ਝੋਟੀ ਟਾਈਮ।
ਅਜੇ ਝੋਟੀ ਲੈਂਦੀ ਆ ਹਫਤਾ ਹਫਤਾ ਦਸ ਦਿਨ ਲੈਂਦੀ ਆ। ਬਾਕੀ ਬਹਿ ਦੁੱਧ ਵਾਲੀ ਵੇਖੋ ਕਿੰਨਾ ਕਿੰਨਾ ਚੱਡਾ ਗਾ ਥਾਣੇ ਚੱਲਿਆ।
ਨਹੀਂ, ਠੀਕ ਆ ਭਾਈ ਸਾਹਿਬ, ਠੀਕ ਆ, ਰੇਟ ਵੀ ਠੀਕ ਆ।
ਹਾਂਜੀ, ਕੋਈ ਨਹੀਂ, ਰੱਬ ਨੇ ਆਪਾਂ ਨੂੰ ਦਿੱਤੀ, ਆਪਾਂ ਨੂੰ ਦੇ ਦੇਣੀ ਕੋਈ ਨਹੀਂ।
ਗਈ ਗਾਂ ਆ ਗਈ।
ਆ ਗਾਂ ਆ ਗਈ, ਗਾਂ ਵੀ ਸੂਈ ਆ ਜੀ, ਪੰਜਵਾਂ ਦਿਨ ਸੂਈ ਨੂੰ ਇਹਨੂੰ ਜੀ।
ਕਿੰਨਾ ਦੁੱਧ ਹੈ ਜੀ?
ਦੂਜਾ ਸੂਆ, ਦੁੱਧ ਹੋਣੇ ਕੋਈ ਚੌਦਾਂ ਲੀਟਰ ਬੋਲੀ।
ਸੋਲਾਂ। ਖੋਲੋ ਬਾਈ ਜੀ, ਖੋਲੋ।
ਹਾਂਜੀ, ਚੌਦਾਂ ਬੋਲੀ ਆ।
ਅੱਛਾ,
ਬਾਕੀ ਬੜਾ ਥਣ ਤੋਂ ਵੇਖੋ, ਇਸ ਤਰ੍ਹਾਂ ਵੀ ਬਹਿ ਜਾਓ, ਇਹਨੂੰ ਬੱਚਾ ਛੱਡੋ ਨਾ ਛੱਡੋ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਹੀ ਕੋਈ ਨਹੀਂ ਹੈ।
ਤੇ ਮੱਛਾ ਮੈਂ ਕਿਤੇ ਪੰਜਾ ਰਵੇ, ਇਹਨੂੰ ਬਾਅਦ ਚੋਈ ਜਾਓ।
ਖੋਲ ਮੇਰਾ।
ਖੋਲ ਮੁੜਿਆ ਓਏ।
ਲਓ ਜੀ,
ਹਾਂ, ਬਹੁਤ ਸੀਲੀ ਹੋਈ, ਸੀਲੀ ਦਾ ਵਾਧਾ ਡੰਗਰ ਦਾ।
ਖੋਲੋ। ਲਓ ਜੀ, ਵੇਖੋ ਦੂਜਾ ਸੋ ਵੈੜ ਤੇ ਨਾੜਾ ਨੂੜਾ ਵਿਖਾ ਕੇ ਚੰਗੀ ਤਰ੍ਹਾਂ।
ਦੂਜਾ ਸੂਆ ਲਾਣਾ ਜੀ। ਹਾਂਜੀ, ਮੈਂ ਬਾਕੀ ਜਿੱਥੇ ਮਰਜ਼ੀ ਬੱਝੀ ਰਵੇ, ਇਹਨੂੰ ਕੋਈ ਗਰਮੀ ਦੀ ਪਰਵਾਹ ਨਹੀਂ।
ਐ ਲੇਵਾ ਬਹੁਤ ਚੰਗੀ ਵੈੜ ਹੈ ਜੀ ਫੌਜੀ ਸਾਹਿਬ।
ਹਾਂ, ਬਿਲਕੁਲ।
ਨਾੜਾ ਨੂੜਾ ਉਂਗਲ ਉਂਗਲ ਜਿੱਥੇ ਮੋਟੀਆਂ ਮੋਟੀਆਂ।
ਹਾਂ, ਬਹੁਤ ਧਾਰ ਵਾਲੀ ਮੋਟੀ ਥਣ ਵੇਖੋ, ਬੜਾ ਸਪੈਸ਼ਲ ਲੱਗਾ ਨਾ।
ਨਹੀਂ, ਜ਼ਬਰਦਸਤ ਵੈੜ।
ਲਿਆ ਇਹਨੂੰ, ਲਿਆ ਬਈ।
ਲਿਆਓ ਤੇ ਮੂੰਹ ਦਾ ਦਿਖਾ,
ਹਾਂ, ਵਿਖਾ ਮੂੰਹ, ਵਿਖਾ ਇਹਨੂੰ, ਮੂੰਹ ਵਿਖਾ, ਥਣ ਵਿਖਾ।
ਨਾੜਾ ਵੀ ਦਿਖਾ, ਨਾੜਾ ਵੀ ਦਿਖਾ।
ਬੜੇ ਤੂੰ ਸਾਈਡ ਤੇ ਹੋਈਦਾ ਮੁੰਡਿਆ।
ਤੇ ਤੂੰ ਆ ਜਾ ਬਾਈ ਇੱਧਰ, ਆ ਜਾ, ਆ ਜਾ।
ਹਾਂਜੀ, ਆ ਜਾ ਗਿਆ ਜੀ, ਲਿਆ ਕੇ ਇੱਥੇ ਖਲਾ, ਇੱਥੇ ਖਲਾ, ਵਿਖਾ ਥੱਲੇ ਵਿਖਾ, ਥਣ ਕਿੱਦਾਂ ਰੋਕ ਇੱਥੇ ਫੜੀ ਨਾ।
ਖੜ ਜਾ, ਬਹਿ ਜਾਓ, ਬਹਿ ਜਾਓ, ਬਹਿ ਕੇ ਵਿਖਾਓ। ਆ ਵਿਖਾ ਬਾਈ, ਵੇਖ ਜਾਓ।
ਮੈਂ ਕਹਿੰਦਾ ਇੱਥੋਂ ਫੜੀ ਜਾ, ਇੱਥੋਂ ਜਾਂ ਕਿੱਥੇ ਫੜ ਕੇ ਰੱਖੀ ਇੱਧਰ ਲਗਾ, ਤੂੰ ਜਾ ਕੈਮਰੇ ਵੱਲ ਵੇਖ।
ਚਲੋ ਲੇਵਾ ਦਿਖਾ, ਲੇਵਾ। ਚੱਲ ਤੋਰ ਤੋਰ।
ਚੱਲ ਤੂੰ ਡੰਗਰਾਂ ਦੇ ਗੱਲ ਕਰ ਖੋਲ।
ਆ ਬੋਲਦਾ ਲਾਸਟ ਵੀ ਆ ਆਪਣਾ।
ਲਾਸਟ ਵੀ ਜਾਂ ਕੋਈ ਨਹੀਂ, ਲਾਸਟ ਵਾਲਾ ਮੁੱਲ ਕਰਨਾ ਹੀ, ਕੋਈ ਗੱਲ ਨਹੀਂ।
ਆ ਜੀ, ਆ ਜੀ, ਕਰਦੀ ਆ ਖੁਸ਼ ਫਿਰ ਆਪਾਂ
ਹਾਂ, ਕੋਈ ਗੱਲ ਨਹੀਂ, ਜਿੰਨੇ ਦੀ ਗਾਂ ਨੂੰ ਆਪਾਂ ਦੇ ਦੇਣੀ, ਕੋਈ ਗੱਲ ਨਹੀਂ। ਵੇਖੋ ਦੁੱਧ ਵਾਲੀ, ਦੁੱਧ ਵਾਲੀ ਤੇ ਸੀਲੀ ਦਾ ਨਹੀਂ ਕੋਈ ਬੰਦਾ, ਬਸ ਗਾਂ ਦਾ ਇਹੋ ਹੀ ਹੁੰਦਾ ਜੀ, ਗਾਂ ਦਾ ਇਹੋ ਹੀ, ਜਿੱਤਨਾ ਮਰਜ਼ੀ ਕੋਈ ਬਹਿ ਜੇ, ਅੱਗੋਂ ਦੀ ਬਹਿ ਜੇ, ਪਿੱਛੋਂ ਦੀ ਗਾਂ ਛਾਲ ਨਾ ਮਾਰੇ, ਭਾਵੇਂ ਨਿਆਣੇ ਚੋਈ ਜਾਣ, ਇਹ ਚੱਕਰ ਦਾ ਗਾਂ ਦਾ ਇਸੇ ਕੰਮ ਹੁੰਦਾ ਜੀ।
ਦੁੱਧ ਵਾਲੇ। ਹਾਂ, ਬਸ ਕੋਈ ਚੱਕਰ ਹੀ ਕੋਈ ਨਹੀਂ। ਹਾਂਜੀ,
ਇਹੋ ਜਿਹੀ ਗਾਂ ਤੋਂ ਤਾਂ ਲੱਖ ਲੱਖ ਨੂੰ ਵਿਕਦੀ, ਕੋਈ ਗੱਲ ਨਹੀਂ। ਤੇ ਆਪਾਂ ਅੱਸੀ ਹਜ਼ਾਰ ਮੁੱਲ ਕਰਦੇ ਆ, ਪਝੱਤਰ ਦੀ ਗਾਂ ਦੇ ਦਾਂਗੇ।
ਹੋਰ ਜਾਣ ਦੀ ਕੋਈ ਗੱਲ ਆ, ਸੱਤਰ ਹਜ਼ਾਰ ਦੀ, ਸੱਤਰ ਹਜ਼ਾਰ, ਦੋ ਹੀ ਹੋਰ ਸਾਢੇ ਹਜ਼ਾਰ ਜਾਣ ਦੋ, ਬਾਹਰ ਜਾਣ ਦੋ, ਕੋਈ ਉਹ ਲੱਭਦਾ ਸਭ ਲੱਭਦਾ।
ਹੋਰ ਜਾਣਾ ਤੁਸੀਂ ਦੱਸ ਦਿਓ ਜਿੰਨੇ ਦੀ ਆ। ਹਾਂਜੀ, ਆਹ ਠੀਕ ਹੈ ਜੀ, ਸੱਤਰ ਕਹਿੰਦਾ ਸੱਤਰ। ਆ ਨਹੀਂ, ਠੀਕ ਹੈ ਹੁਣ। ਆ ਤੇਰਾ ਭਲਾ ਹੋ ਜਾ, ਲੱਭਦਾ ਨਹੀਂ ਮੁੜ ਕੇ ਕੁਛ।
ਆ ਜਾਓ।
ਮੁੱਲੀ ਉਹਦਾ ਮਾਲ ਗਾਂ ਇਹਦਾ ਤੇਈ ਲੀਟਰ ਦੁੱਧ ਚੋਆ ਪਹਿਲਾਂ ਦਾ ਬੱਚਾ।
ਬੈੜ ਵੀ ਬਹੁਤ ਚੰਗੀ ਆ।
ਅਜੇ ਮੇਰੇ ਕੋਲ ਚੌਦਾਂ, ਪਿਛਲੇ ਸੂਏ ਬੰਦੇ ਨੇ ਤੇਈ ਚੋਇਆ, ਗਰੰਟੀ ਦਿੱਤੀ ਬੰਦੇ ਨੇ।
ਨਹੀਂ ਪੁੱਛਦਾ ਅੱਜ ਫੇਰ ਬਾਕੀ ਸੁਣ ਨਹੀਂ ਵੀ ਸੋਣਾ ਨਹੀਂ ਨਹੀਂ।
ਅਸੀਂ ਆਖਿਆ ਭਾਈ ਅਜੇ ਗਰੰਟੀ ਨਹੀਂ ਤੇਰੇ ਕੋਲ ਸੂਣ ਵਾਲੀ ਦਿੱਤੀ, ਸਾਡੇ ਘਰੇ ਸੂਈ ਆ।
ਹਾਂ, ਬਸ ਬਸ
ਅਜੇ ਹੁਣ ਚੌਦਾਂ ਵਾ, ਦੁੱਧ ਕਰ ਜੂਗੀ ਬਾਈ ਤੇਈ ਕਿਲੋ ਕਰੂ, ਗਰਮੀ ਬੜੀ ਪੈਣ ਡਈ ਆ, ਦੁੱਧ ਇੰਨਾ ਕਰ ਜੂਗੀ, ਕੋਈ ਗੱਲ ਨਹੀਂ।
ਕਰ ਕਰ ਚਲੋ ਦੇਖੋ ਜੀ, ਆਹ ਪਸ਼ੂ ਭਾਈ ਆ ਜੀ, ਪਰ ਮੇਰਾ ਵੀ ਇੱਥੇ ਆ ਗਿਆ, ਚੁਆਈ ਕਰਕੇ ਚੈੱਕ ਕਰਕੇ ਹਨਾ ਪੁੱਛਦਾ ਆ।
ਹਾਂਜੀ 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 ਆਓ ਚਵਾਈ ਕਰੋ, ਜਿਹਨੇ ਉਤਰਾ ਖਾਣੀ ਉਹ ਸਾਡੀ ਗਰੰਟੀ ਹੋਊਗੀ, ਜਿਹਨੇ ਧਾਰ ਨਹੀਂ ਮਾਰਨੀ, ਥਣਾ ਦੀ, ਪੂਰ ਦੀ, ਛਿੱਟੇ ਦੀ ਗਰੰਟੀ ਸਾਡੀ।
ਫੁੱਲ ਗਰੰਟੀ ਫੁੱਲ। ਬਸ ਠੀਕ ਆ।
ਜਿਹੜੀ ਮੈਂਹ ਗੱਭਣ ਆ ਉਹਦੀ ਪਿੱਛੇ ਦੀ ਤੇ ਥਣਾ ਦੀ ਗਰੰਟੀ ਸਾਡੀ।
ਠੀਕ ਆ।
ਉਹ ਪਹਿਲੀ ਗੱਲ ਇੱਥੇ ਆ ਕੇ ਚੋ ਕੇ ਲਓ, ਜਿਹਨੇ ਨਹੀਂ ਚੋ ਕੇ ਲੈਣੀ ਉਹ ਮੇਰੀ ਗਰੰਟੀ ਉਹ ਥਣਾ ਦੀ ਤੇ ਪਿੱਛੇ ਦੀ ਗੱਭਣ ਦੀ।
ਚਲੋ ਬਿਲਕੁਲ।
ਸੂਈ ਦੀ ਮੇਰੀ ਗਰੰਟੀ ਹੋਊਗੀ। ਜੇ ਪੂਰ ਛਿੱਟਾ ਮੈਂ ਮਾਰੇ ਇੱਥੇ ਲਿਆ ਕੇ ਬੰਦਾ ਬੰਦ, ਜਿਹੜੀ ਸਾਡੇ ਘਰੋਂ ਇਸ ਤਰ੍ਹਾਂ ਜਿਹਨੇ ਖਾਣੀ ਹੈ।
ਵਾਹ ਜੀ ਵਾਹ। ਇਹ ਬਸ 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 ਹੈਗੇ ਹੈਗੇ ਜੀ, ਹੈਗੇ।
ਏਦਾਂ ਵੀ ਬੜੇ ਵੀਰ ਭਰਾ ਖੜਦੇ ਆ, ਹੈਗੇ ਆ, ਪਰ ਜੇ ਅਸੀਂ ਉਹਨੂੰ ਦੇ ਹੀ ਤਿੱਲੜ ਦਿਆਂਗੇ ਜਾ ਕੇ ਤਾਂ ਫੇਰ ਕੀ ਫਾਇਦਾ ਜੀ?
ਨਾ ਨਾ ਨਾ,
ਮੈਂ ਜਾ ਕੇ ਅਗਲੇ ਦਾ ਮਨ ਖੁਸ਼ ਕਰੇ, ਦੁੱਧ ਤੋਂ ਉਹਨੇ ਸੇਵਾ ਦਾ ਚੋ ਲੈਣਾ, ਉਹਦਾ ਮਨ ਖੁਸ਼ ਕਰੂ ਫੇਰ ਸਾਨੂੰ ਸੀਸ ਦੇਊਗਾ।
ਬਿਲਕੁਲ ਬਿਲਕੁਲ ਬਿਲਕੁਲ। ਵਾਹ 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 ਜੀ।
ਜੇ ਉਹਦਾ ਮਨ ਨਾ ਖੁਸ਼ ਆਹੀ ਗਾਲਾਂ ਥੋੜ੍ਹੀਆਂ ਲੈਣੀਆਂ ਜੀ। ਇਹ ਗੱਲ ਹੈ।
ਚਲੋ
ਮਾਲ ਦੇਣਾ ਸੁਥਰਾ, ਪੈਸੇ ਸੁਥਰੇ। ਜੇ ਪੈਸੇ ਆਪਾਂ ਚੰਗੇ ਲੈਣੇ, ਮਾਲ ਵੀ ਚੰਗਾ ਦੇਣਾ ਚਾਹੀਦਾ।
ਸੋਚ ਨਹੀਂ ਨਾ ਫਿਰ ਇਹ ਨਾ ਕਰਨਾ
ਇਹ ਗੱਲ ਹੈ। ਇੰਨਾ ਕੋ ਮਹਾਰਾਜ ਨੇ ਦਿੱਤਾ, ਪਰਮੇਸ਼ਰ ਨੇ, ਸਭ ਨੂੰ ਰੱਬ ਦੇਵੇ। ਉਹ ਵੀ ਰੋਟੀ ਖਾਣ ਦਾ ਜਿਹੜੇ ਵਿਚਾਰੇ ਕੁੱਲੀਆਂ 'ਚ ਬੈਠੇ ਆ, ਜਿਹੜੇ ਮੀਂਹ 'ਚ ਧੁੱਪ 'ਚ ਇੱਕ ਤੰਬੂ ਲਾ ਕੇ ਇੱਕ ਤਰਪਾਲ ਦੇ ਥੱਲੇ ਬਹਿੰਦੇ ਆ, ਆਪਾਂ ਏਸੀਆਂ ਥੱਲੇ ਬਹਿੰਦੇ ਆ, ਆਪਾਂ ਨੂੰ ਰੱਬ ਨੇ ਇੰਨਾ ਕੁਝ ਦਿੱਤਾ, ਫੇਰ ਚਗਲ ਨਹੀਂ ਮਾਰਨੀ ਕਹਿਣਾ ਜੀ।
ਲੈ ਬਿਲਕੁਲ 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 ਜੀ। ਵਾਹ ਜੀ ਵਾਹ ਵਾਹ। ਚਲੋ ਬੋਲੋ ਫੌਜੀ ਸਾਹਿਬ ਨੰਬਰ ਫਿਰ।
ਹਾਂਜੀ, ਮਹਾਰਾਜ ਕਿਰਪਾ ਕਰੇ। ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।